ਜਿਹਨੇ ਕਹਿੰਦੇ ਭਾਰਾ ਖੰਡਾ ਘੁਮਾਇਆ, ਉਹ ਦੱਸਣ ਦੀ ਲੋੜ ਨਹੀਂ। ਵੀ ਇਹਨਾਂ ਦੇ ਵੱਡ ਵਡੇਰੇ ਬਿਨਾਂ ਸਿਰਾਂ ਤੋਂ ਜੰਗਾਂ ਲੜੇ ਆ। ਉਹ ਧਰਤ ਕਿਵੇਂ ਮਾਝੇ ਦੀ ਆ, ਉਹ ਤਿੰਮੋਵਾਲ ਪਿੰਡ ਦਾ ਜ਼ਿਕਰ ਪੂਰੀ ਦੁਨੀਆ ਦੇ ਵਿੱਚ ਹੋਣ ਲਾਤਾ ਮੇਰੇ ਮਿੱਤਰੋ। ਬਰੇਬਰ ਕਹਿੰਦੇ ਰੇਡ ਪੈਂਦੀ ਆ। ਆ ਜਲਾਲਪੁਰੀਆ ਪਾਲਾ ਐਵੇਂ ਨਹੀਂ ਬਣਿਆ। ਮਾਂ ਸੁਰਜੀਤ ਕੌਰ ਕਹਿੰਦੇ ਜਲਾਲਪੁਰ ਤੋਂ ਨੰਗੇ ਪੈਰੀ ਸੁਲਤਾਨਪੁਰ ਲੋਧੀ ਮੱਥਾ ਟੇਕਣ ਜਾਂਦੀ ਰਹੀ ਹੈ। ਇਹ ਜਲਾਲਪੁਰੀਆ ਪਾਲਾ ਐਵੇਂ ਨਹੀਂ ਬਣਿਆ। ਵੱਡੇ ਪਿਆਰ ਤੇ ਸਤਿਕਾਰ ਹੋਣਗੇ। ਆ ਡੇਰੇ ਵਾਲਾ,
ਇਹ ਡੇਰੇ ਬਾਬੇ ਨਾਨਕ ਵਾਲਾ ਗੱਜਣ ਹੈ ਮੇਰੇ ਵੀਰੋ, ਪਾਕਿਸਤਾਨ ਦੇ ਲਾਗੇ ਕਰਕੇ ਪਿੰਡ ਆ। ਆਓ ਪਾਲਾ, ਪਾਲੇ ਦੇ ਦੋ ਹੋ ਗਿਆ ਮੇਰਾ ਖਿਆਲ ਆ ਕੁੱਦਿਆ, ਦੋ ਹੋ ਗਿਆ, ਤਿੰਨਾਂ ਤੇ 2100 ਡਾਲਰ ਮੋਹਨਵੀਰ ਸਿੰਘ ਬੱਲ, ਬੱਲ ਭੁਲੱਥਾਂ ਵਾਲਾ ਮੇਰੇ ਵੀਰੋ, ਜਿਹਨੇ ਵੱਡਾ ਕਬੱਡੀ ਦਾ ਕੱਪ ਕਰਵਾਉਣਾ, 400 ਡਾਲਰ ਦਾ ਮਾਣ ਸਨਮਾਨ ਹੋਣਾ। ਲੱਖ ਡਾਲਰ ਪਹਿਲਾਂ ਦਿੱਤਾ। ਇਹ ਕਿਹੜਾ ਬਾਈ ਹੈ ਰਣਜੀਤ ਸਿੰਘ ਜੀ? ਸਟੇਜ ਤੇ ਲੈ ਕੇ ਆਓ ਯਾਰ ਬਾਈ ਆ ਯਾਰ ਲੱਖ ਡਾਲਰ, ਡਾਲਰ ਤਾਂ ਕਿਸੇ ਲਈ 100 ਦੇਣਾ ਔਖਾ ਹੋ ਜਾਂਦਾ, ਤੂੰ ਲੱਖ ਦਿੱਤਾ ਆ। ਥੋੜਾ ਜਿਹਾ ਗਰਾਊਂਡ 'ਚ ਯਾਰ। ਲਓ ਸਿਰੇ ਦੀ ਕਬੱਡੀ ਪਾਲਾ, ਆਓ ਪਾਲਾ 2100 ਦਾ ਨਹੀਂ, ਇਹ 3200 ਦਾ ਤੀਜਾ ਲਾ ਗਿਆ ਪਾਲਿਆ, ਤਿੰਨ ਹੋ ਗਏ ਆ ਮੇਰਾ ਖਿਆਲ ਹੈ। ਮੋਹਨਵੀਰ ਸਿੰਘ ਬੱਲ ਤੇ ਨਾਲ ਮੇਰੇ ਵੀਰੋ ਸੁੱਖੇ ਪੰਜਾਬ ਮੋਟਰ ਵਾਲੇ ਨੇ ਲਾਏ ਐ। ਮੋਹਨਵੀਰ ਸਿੰਘ ਬੱਲ ਵੱਲੋਂ 2100 ਡਾਲਰ ਪਾਲੇ ਲਈ ਆ ਗਿਆ ਤੇ।